ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਪਿੰਡ ਔਜਲਾ ਵਿੱਚ ਬਲਜੀਤ ਸਿੰਘ ਦੇ ਗ੍ਰਹਿ ਵਿਖੇ, ਜਿੱਥੇ ਕਿ ਰਾਜਾ ਮਹਾਰਾਜਿਆਂ ਦੇ ਵੇਲੇ ਤੋਂ ਕਬੂਤਰਬਾਜ਼ ਜੋ ਕਾਰਵਾਈ ਸੀ ਚੱਲਦੀ ਰਹੀ ਸੀ। ਕਬੂਤਰਾਂ ਬਾਜ਼ੀਆਂ ਜਿਹੜੇ ਰਾਜੇ ਮਹਾਰਾਜੇ ਵੀ ਕਰਦੇ ਰਹੇ ਨੇ ਤੇ ਅੱਜ ਵੀ ਬਲਜੀਤ ਸਿੰਘ ਜੋ ਔਜਲਾ ਪਿੰਡ ਦੇ ਰਹਿਣ ਵਾਲੇ ਨੇ, ਉਹਨਾਂ ਨੇ ਵੀ ਆਪਣੇ ਜੋ ਸ਼ਾਗਿਰਦ ਵਾ ਕਬੂਤਰਬਾਜ਼ੀ ਨੂੰ ਅੱਗੇ ਵਧਾਉਣ ਵਾਸਤੇ ਆਪਣੇ ਸ਼ਾਗਿਰਦ ਪਾਏ। ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੈਂ ਬੜੇ ਚਿਰ ਤੋਂ ਗੁਰਦਾਸਪੁਰ ਆਪਣੇ ਅਸ਼ੋਕ ਕੁਮਾਰ ਦਾ ਚੇਲਾ ਸੀ ਤੇ ਉਹਨਾਂ ਦੇ ਨਾਲ ਮੁਹੱਬਤ ਰਹੀ ਆ। ਥੋੜਾ ਟਾਈਮ ਹੋਇਆ ਗੁਜ਼ਰ ਗਏ ਨੇ ਤੇ ਮੈਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਿਆ ਤੇ ਗਾੜੀ ਉਹਨਾਂ ਦੇ ਬੇਟਾ ਨੇ, ਮੈਂ ਉਹਨਾਂ ਨਾਲ ਵੀ ਮੋਢਾ ਨਾਲ ਮੋਢਾ ਲਾ ਕੇ ਤੁਰਾਂਗਾ। ਆਏ ਮੇਰੇ ਸਾਰੇ ਭਰਾ ਕਾਦੀਆਂ ਤੋਂ, ਸਾਰੇ ਦਾਏਂ ਬਾਏਂ, ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ।
ਹਾਂਜੀ ਬਾਬਾ ਜੀ, ਅੱਜ ਤੁਸੀਂ ਕਬੂਤਰ ਦੇ ਬਾਜੀ ਦੇ ਵਿੱਚ ਅੱਗੇ ਮੱਲਾਂ ਮਾਰਨ ਵਾਸਤੇ ਸ਼ਾਗਿਰਦ ਪਾਏ ਨੇ। ਅੱਜ ਕਿੰਨੇ ਸ਼ਾਗਿਰਦ ਵੇ ਜਿਹੜੇ ਤੁਸੀਂ ਪਾਏ ਨੇ?
ਅੱਜ ਮਹਾਰਾਜ ਦੀ ਕਿਰਪਾ ਹੀ ਆ, ਚਾਰ ਸ਼ਾਗਿਰਦ ਪਏ ਨੇ ਤੇ ਇੱਕ ਮੈਂ ਖਲੀਫਾ ਬਣਾਇਆ ਕਾਦੀਆਂ ਦਾ, ਮਾਲੀਆ ਪਰਿਵਾਰ ਚੋਂ ਜਿਹੜੇ ਕਾਦੀਆਂ ਦੇ ਨੇ, ਤੇ ਇਹਨਾਂ ਦੀ ਅੱਠ ਪੀੜ੍ਹੀਆਂ ਕਬੂਤਰਬਾਜੀ ਚੱਲ ਰਹੀ ਆ ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਬਾਬਾ ਜੀ, ਜੋ ਹੁਣ ਅਗਾੜੀ ਕਬੂਤਰਬਾਜ਼ੀਆਂ ਜੋ ਕਿ ਮਈ ਮਹੀਨੇ ਵਿੱਚ ਬਹੁਤ ਕਬੂਤਰਬਾਜ਼ੀਆਂ ਜਿਹੜੀਆਂ ਲੱਗਦੀਆਂ ਨੇ, ਉਹਦੇ ਵਿੱਚ ਵੀ ਇਹਨਾਂ ਦੀਆਂ ਤੁਸੀਂ ਤਿਆਰੀਆਂ ਕਰਵਾਓਗੇ?
ਇਹਨਾਂ ਦੀਆਂ ਤਿਆਰੀਆਂ ਕਰਾਵਾਂਗੇ, ਆਪਣਾ ਜੰਗ ਲੜਾਂਗੇ, ਜਿੱਤਾਂਗੇ, ਜੈ ਜੈਕਾਰ ਕਰਾਵਾਂਗੇ ਪਰਿਵਾਰਾਂ ਦੀਆਂ, ਨਾਲ ਮੋਢੇ ਨਾਲ ਮੋਢਾ ਲਾ ਕੇ ਬਾਜ਼ੀਆਂ ਲੜਾਂਗੇ।
ਹਾਂਜੀ ਭਾਈ, ਤੁਸੀਂ ਅੱਗੇ ਅਜੇ ਤੱਕ ਕੋਈ ਕਬੂਤਰਬਾਜ਼ੀ ਲਾਈ ਹੋਏ ਤੇ ਕਿੰਨੀਆਂ ਬਾਜ਼ੀਆਂ ਹੁਣ ਤੱਕ ਜਿੱਤ ਚੁੱਕੇ ਜੇ?
ਬਹੁਤ ਜ਼ਿਆਦਾ, ਕੋਈ ਚੇਤਾ ਨਹੀਂ, ਬਹੁਤ ਜ਼ਿਆਦਾ ਬਾਜ਼ੀਆਂ ਖੇਡੀਆਂ ਨੇ। ਮੇਰੇ ਉਸਤਾਦ ਅਸ਼ੋਕ ਕੁਮਾਰ ਹੁੰਦੇ ਸੀ, ਉਹਨਾਂ ਦੇ ਬਾਬਾ ਜੋਗਿੰਦਰ ਵਲੀ ਤੇ ਚੌਧਰੀ ਆਪਣੇ ਉਸਤਾਦ ਗਨੀ ਚ, ਇਹਨਾਂ ਪਰਿਵਾਰ ਨਾਲ ਮੇਰਾ ਪ੍ਰੇਮ ਸੀ ਤੇ ਬਹੁਤ ਜ਼ਿਆਦਾ ਅੰਮ੍ਰਿਤਸਰੋਂ ਗਲਵਾਰੀ ਚੌਂਕ ਕਾਲਾ ਸਾਰਾ ਪਰਿਵਾਰ ਨਾਲ ਇਹਨਾਂ ਨਾਲ ਮੇਰਾ ਸੰਬੰਧ ਸੀ।
ਬਾਬਾ ਜੀ, ਤੁਹਾਨੂੰ ਕਿੰਨਾ ਚਿਰ ਹੋ ਗਿਆ ਉਸਤਾਦੀ ਸ਼ਾਗਿਰਦੀ ਕੀਤੀ ਨੂੰ?
ਮੈਨੂੰ ਕੋਈ 20 ਤੋਂ ਉੱਤੇ ਹੀ ਹੋ ਗਿਆ।
ਤੁਹਾਡੇ ਉਸਤਾਦ ਸਾਹਿਬ?
ਲਗਭਗ 20 ਦੇ ਉੱਤੋਂ ਤਾਂ ਉਸਤਾਦ ਅਸ਼ੋਕ ਕੁਮਾਰ ਦਾ ਮੈਂ ਚੇਲਾ ਰਿਹਾ।
ਗੁਰਦਾਸਪੁਰ?
ਗੁਰਦਾਸਪੁਰ।
ਠੀਕ।
ਹਾਂਜੀ।
ਤੁਸੀਂ ਅੱਜ ਕੀ ਕਹਿਣਾ ਚਾਹੁੰਦੇ ਜੇ ਕਬੂਤਰਬਾਜ਼ਾਂ ਨੂੰ?
ਮੈਂ ਕਬੂਤਰਬਾਜ਼ਾਂ ਨੂੰ ਇਹ ਸੁਨੇਹਾ ਦਿੰਦਾ ਵੀ ਲੜਾਈ ਦਾ ਮੈਦਾਨ ਨਾ ਬਣਾਉਣ, ਸ਼ੌਂਕ ਕਰਨ ਤੇ ਪਿਆਰ ਨਾਲ ਕਬੂਤਰਬਾਜ਼ੀ ਖੇਡਣ। ਮੈਂ ਕੋਈ ਇਹੋ ਜਿਹੀ ਗੱਲ ਨਾ ਨਿਕਲੇ ਜਿਹੜੀ ਕੋਈ ਹੇਰਾ ਫੇਰੀ ਆ, ਤੇ ਵਧੀਆ ਬਾਜੀ ਖੇਡਣ, ਨਾਮ ਉੱਚਾ ਕਰਨ।
ਮੈਂ ਕਾਦੀਆਂ ਤੋਂ ਮਣੀ ਮਾਲੀਆ, ਮਾਲੀਆ ਦਾ ਮੁੰਡਾ ਵਾਂ, ਜਿਨ੍ਹਾਂ ਨੇ ਕਿ ਉਸਤਾਦ ਬਲਜੀਤ ਭਾਜੀ ਹੋਰਾਂ ਨੇ ਮੈਨੂੰ ਖਲੀਫਾ ਕੀਤਾ ਵਾ ਔਰ ਤਿੰਨ ਸ਼ਾਗਿਰਦ ਕੀਤੇ ਇਹਨਾਂ ਨੇ।
ਜ਼ੋਰ ਨਾਲ।
ਗਾਂਹ ਨੂੰ ਉਮੀਦ ਆ ਕਿ ਇਹਨਾਂ ਨਾਲ ਬਹੁਤ ਵਧੀਆ ਚੱਲਾਂਗੇ, ਸੱਚੇ ਦਿਲੋਂ ਚੱਲਾਂਗੇ ਤੇ ਉਸਤਾਦ ਸ਼ੋਕੇ ਜੀ ਦੀ ਪਾਰਟੀ ਨਾਲ ਜੁੜੇ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Very good.
ਅੱਜ ਇੱਥੇ ਸਰਦਾਰ ਬਲਜੀਤ ਸਿੰਘ ਨੇ ਬਹੁਤ ਹੀ ਵਧੀਆ ਅਰੇਂਜਮੈਂਟ ਕੀਤਾ ਵਾ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਨੂੰ?
ਅਸੀਂ ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਬਹੁਤ ਬਹੁਤ ਵਧੀਆ ਸਾਨੂੰ ਲੱਗਾ, ਕਿਉਂਕਿ ਸਾਰੇ ਵੀਰਾਂ ਨੂੰ ਵਧੀਆ ਲੱਗਾ ਹੋਏਗਾ।
ਅੱਗੋਂ ਉਸਤਾਦ ਜੀ ਜੋ ਵੀ ਤੁਹਾਨੂੰ ਮਤਲਬ ਪ੍ਰੇਰਨਾ ਦੇਣਗੇ ਜਾਂ ਜਿੱਦਾਂ ਚੱਲਣਗੇ, ਉਹਦੇ ਹਿਸਾਬ ਨਾਲ ਚੱਲੋਗੇ ਤੁਸੀਂ?
ਹਾਂਜੀ, ਅਸੀਂ ਉੱਦਾਂ ਹੀ ਚੱਲਾਂਗੇ, ਜਿੱਦਾਂ ਇਹ ਕਹਿਣਗੇ ਉੱਦਾਂ ਹੀ ਚੱਲਾਂਗੇ, ਦਿਲੋਂ ਚੱਲਾਂਗੇ।
ਹਾਂਜੀ ਭਾਈ, ਕੀ ਨਾਂ ਤੁਹਾਡਾ?
ਬੋਵੀ ਜੀ।
ਅੱਜ ਤੁਸੀਂ ਪਿੰਡ ਔਜਲਾ ਦੇ ਵਿੱਚ ਪਹੁੰਚੇ ਜੇ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਉਸਤਾਦ ਅਸ਼ੋਕ ਕੁਮਾਰ ਜੀ ਦਾ ਬੇਟਾ, ਜਿਨ੍ਹਾਂ ਦੇ ਸ਼ਗਿਰਦ ਬਲਜੀਤ ਸਿੰਘ ਜੀ, ਅੱਜ ਉਹਨਾਂ ਨੇ ਆਪਣੇ ਸ਼ਗਿਰਦ ਕੀਤੇ ਆ। ਮੈਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਇੱਥੇ ਆਏ ਆ। ਬਸ।
ਹਾਂਜੀ ਭਾਈ, ਆਓ। ਹਾਂਜੀ, ਕੀ ਨਾਂ ਤੁਹਾਡਾ?
ਮੈਂ ਰਸ਼ਮੀ ਕੁਮਾਰ।
ਠੀਕ ਹੈ, ਤੁਸੀਂ ਆਪਣੀ ਸਾਰੀ ਜੋ ਸਟੋਰੀ ਆ ਦੱਸ ਦੇਣਾ। ਹਾਂ, ਚੱਲਣ ਨੂੰ ਤੁਸੀਂ ਬੋਲੀ ਜਾਓ।
ਹਾਂਜੀ, ਮੈਂ ਜੀ ਅਸ਼ਵਨੀ ਕੁਮਾਰ, ਉਸਤਾਦ ਸ਼੍ਰੀ ਅਸ਼ੋਕ ਕੁਮਾਰ ਜੀ, ਜਿਨ੍ਹਾਂ ਦੇ ਖਲੀਫਾ ਉਸਤਾਦ ਸਰਦਾਰ ਬਲਜੀਤ ਸਿੰਘ ਸੀ, ਜਿਨ੍ਹਾਂ ਨੇ ਅੱਜ ਚਾਰ ਪੰਜ ਸ਼ਾਗਿਰਦ ਕੀਤੇ ਆ ਅਤੇ ਇੱਕ ਕਾਦੀਆਂ ਦਾ ਮੁੰਡਾ ਖਲੀਫਾ ਕੀਤਾ। ਜਿੰਨੇ ਮੇਰੇ ਭਰਾ ਇਹਨਾਂ ਮੇਰੇ ਵੀਰ, ਇਹ ਸਾਰਿਆਂ ਦੇ ਧਿਆਨ ਤੇ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਔਰ ਉਸਤਾਦ ਅਸ਼ੋਕ ਕੁਮਾਰ ਦੀ ਪਾਰਟੀ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਸਾਰੇ ਜ਼ੋਰ ਦਾ ਤਾੜੀ ਮਾਰੋ ਉਸਤਾਦ ਅਸ਼ੋਕ ਕੁਮਾਰ ਦਾ। ਉਸਤਾਦ ਅਸ਼ੋਕ ਕੁਮਾਰ ਜੀ, ਲੇਟ ਸ਼੍ਰੀ ਅਸ਼ੋਕ ਕੁਮਾਰ ਜੀ, ਸਾਡੇ ਗੁਰਦਾਸਪੁਰ ਦੀ ਆਨ ਔਰ ਸ਼ਾਨ ਸੀ, ਸਾਡੇ ਗੁਰਦਾਸਪੁਰ ਦੇ ਮੁੱਢ ਸੀ, ਜਿਨ੍ਹਾਂ ਦਾ ਸਾਰਾ ਕੁਲਬਾ ਜੀ ਠੀਕ ਹੈ ਜੀ। ਇਹਨਾਂ ਦੇ ਕੁਲਬੇ ਵਿੱਚੋਂ ਸਾਡੇ ਸਰਦਾਰ ਬਲਜੀਤ ਸਿੰਘ ਜੀ ਉਸਤਾਦ, ਜਿਨ੍ਹਾਂ ਨੇ ਚਾਰ ਪੰਜ ਸ਼ਾਗਿਰਦ ਦਿੱਤੇ ਔਰ ਇੱਕ ਕਾਦੀਆਂ ਦਾ ਮੁੰਡਾ ਖਲੀਫਾ ਕੀਤਾ। ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ।